ਮੈਨੂੰ ਦੋ ਪੰਕਤੀਆਂ ਬੜੀਆਂ ਪਿਆਰੀਆਂ ਯਾਦ ਆਉਂਦੀਆਂ ਕਿ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਜਦੋਂ ਛਾਂ ਚਲੀ ਜਾਂਦੀ ਹੈ ਤਾਂ ਜਿੰਨੀ ਮਰਜ਼ੀ ਛਾਂ ਦੇ ਦਿਓ, ਛਾਂ ਛਾਂ ਨਹੀਂ ਲੱਗਦੀ। ਤੇ ਜਦੋਂ ਸਿਰ ਦਾ ਤਾਜ ਹੀ ਚਲਾ ਜਾਵੇ, ਜਿਹੜੀ ਸ਼ੋਹਰਤ ਹੈ, ਦੌਲਤ ਹੈ, ਰੁਤਬੇ ਨੇ, ਉਹ ਪਿਓ ਨਾਲ ਹੀ ਸੋਹਣੇ ਲੱਗਦੇ ਨੇ। ਜੇ ਮਾਪੇ ਸਲਾਮਤ ਨੇ ਤਾਂ ਤੁਹਾਡੀ ਦੁਨੀਆ ਦੀ ਹਰ ਕਾਮਯਾਬੀ ਤੁਹਾਨੂੰ ਐਂ ਲੱਗਦਾ ਕਿ ਮੈਂ ਇਹ ਇਸ ਮੈਦਾਨ ਦੇ ਵਿੱਚ ਲੜ ਕੇ ਮੈਂ ਆਪਣੀ ਜਿੱਤ ਹਾਸਲ ਕੀਤੀ ਹੈ। ਪਰ ਹੁਣ ਲੱ- ਲੱਖਾਂ ਜਿੱਤਾਂ ਹਾਸਲ ਕਰ ਲਈਏ, ਜੋ ਮਰਜ਼ੀ ਹਾਸਲ ਕਰ ਲਈਏ, ਜਦੋਂ ਮਾਪੇ ਤੁਰ ਜਾਂਦੇ ਨੇ ਤਾਂ ਤੁਹਾਡੀਆਂ ਬੜੀਆਂ ਬੜੀਆਂ ਕਾਮਯਾਬੀਆਂ ਤੁਹਾਨੂੰ ਜ਼ੀਰੋ ਲੱਗਦੀਆਂ ਨੇ। ਮੈਂ ਤਾਂ ਹੁਣੀ ਅਜੇ ਥੋੜ੍ਹੇ ਦਿਨ ਪਹਿਲਾਂ ਅਜੇ ਅ- ਸਾਡੇ ਅੰਦਰ ਉਸ ਮਾਂ ਦਾ ਦਰਦ ਹੀ ਨਿਕਲਿਆ ਕਿ ਅੰਕਲ ਬਾਰੇ ਸੁਣ ਕੇ ਪਤਾ ਲੱਗਾ ਉਹ ਇੰਨੀ ਪਿਆਰੀ ਰੂਹ, ਜਦੋਂ ਅ, ਅੰਮੀ ਦੇ ਦਫਨ ਕਫਨ 'ਤੇ ਮਿਲਿਆ ਮੈਂ ਉਹਨਾਂ ਨੂੰ, ਉਹ ਇੱਦਾਂ ਬੱਚਿਆਂ ਵਾਂਗੂ ਰੋ ਰਹੇ ਸੀ। ਮੈਂ ਹੁਣੀ ਖਾਨ ਨੂੰ ਹੀ ਸਮਝਾ ਰਿਹਾ ਸੀ, ਮੈਂ ਕਿਹਾ ਨਾ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹ ਬੱਚੇ ਹੀ ਹੋ ਜਾਂਦੇ ਨੇ, ਅਤੇ ਬੱਚਾ ਜਿੱਦਾਂ ਇੱਕ ਬੱਚੇ ਦੀ ਜਿੱਦ ਫੜਦਾ ਕਿ ਮੈਂ ਉਸ ਬੱਚੇ ਨਾਲ ਜਾਣਾ, ਉਹ ਉਹਨਾਂ ਦਾ ਪਿਆਰ। ਇਹ ਮੈਂ ਤਾਂ ਇਸ ਗੱਲ ਨੂੰ ਇੱਕ ਹੋਰ ਪੋਜ਼ੀਟਿਵ ਮੈਸੇਜ ਇਹ ਲੈ ਕੇ ਚੱਲਿਆ ਇਸ ਗੱਲ ਤੋਂ ਕਿ ਜਿਹੜਾ ਪਿਆਰ ਸੀ ਨਾ, ਉਹ ਇਹ ਇਹ ਇਸ ਪਿਆਰ ਦੀ ਮਿਸਾਲ ਦੇ ਕੇ ਗਏ ਨੇ ਆਪਣੀ, ਕਿ ਜੋ ਉਹਨਾਂ ਦਾ ਆਪਸੀ ਪਿਆਰ ਸੀ ਉਹ ਇਸ ਦੁਨੀਆ 'ਚ ਵੀ ਇਕੱਠੇ ਸੀ ਅਤੇ ਉਸ ਦੁਨੀਆ 'ਚ ਵੀ ਇਕੱਠੇ ਗਏ ਨੇ। ਪਰ ਇਹ ਜਿਹੜਾ ਘਾਟਾ ਹੈ, ਖਾਨ ਨੂੰ ਘਾਟਾ ਪਿਆ, ਸਾਡਾ ਭਰਾ ਹੈ ਛੋਟਾ, ਇਹ ਸਾਡੇ ਪਰਿਵਾਰ ਦਾ ਘਾਟਾ ਹੈ। ਔਰ ਮਾਂ ਬਾਪ ਦਾ ਸਿਰ ਤੋਂ ਸਾਇਆ ਉੱਠਣਾ ਬੰਦੇ ਦੀ ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮਾਂ ਬਾਪ ਦੀ ਖਿਦਮਤ ਕਰਦਿਆਂ, ਉਹਨਾਂ ਨੂੰ ਖੁਸ਼ ਕਰਦਿਆਂ, ਉਹਨਾਂ ਦੀ ਪਰਵਰਿਸ਼, ਉਹਨਾਂ ਦੀਆਂ ਦੁਆਵਾਂ ਮੰਗਦੇ ਹਾਂ, ਸਲਾਮਤੀਆਂ ਮੰਗਦੇ ਹਾਂ। ਪਰ ਜਦੋਂ ਮਾਪੇ ਚਲੇ ਜਾਂਦੇ ਨੇ ਤਾਂ ਫਿਰ ਬੰਦਾ ਖਾਲੀ ਹੋ ਜਾਂਦਾ। ਇਹ ਅੱਜ ਅਸੀਂ ਸਾਰੇ ਇਕੱਠੇ ਹਾਂ, ਪਰ ਜਿਹੜੀ ਅੱਜ ਦੀ ਰਾਤ ਉਹਨੇ ਇਕੱਲੇ ਨੇ ਕੱਟਣੀ ਹੈ, ਇਹ ਦਰਦ ਦੀ ਤਕਲੀਫ ਉਹਨੂੰ ਪਤਾ ਹੈ। ਮੈਂ ਜਿੰਨੇ ਤੁਸੀਂ ਖੜ੍ਹੇ ਹੋ ਮੀਡੀਆ ਸਭ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਿਆਰ ਕਰਦੇ ਹੋ। ਤੁਸੀਂ ਵੀ ਦੁਆ ਕਰਿਓ ਇਸ ਭਰਾ ਲਈ ਅਤੇ ਆਵਾਮ ਦੇ ਅੱਗੇ ਵੀ ਬੇਨਤੀ ਕਰਦਾ ਕਿ ਸਾਡੇ ਭਰਾ ਲਈ ਜ਼ਰੂਰ ਦੁਆ ਕਰਿਓ ਕਿ ਅੱਲਾਹ ਪਾਕ ਉਹਨੂੰ ਇਹ ਅ, ਇਸ ਭਾਣੇ ਮੰਨਣ ਨੂੰ ਤਾਕਤ ਦੇਵੇ ਅਤੇ ਉਹਨੂੰ ਹੌਸਲਾ ਦੇਵੇ, ਉਹ ਆਪਣੀ ਜ਼ਿੰਦਗੀ 'ਚ ਅੱਗੇ ਹੋਰ ਵਧੇ ਅਤੇ ਕਾਮਯਾਬੀ ਦੇਖੇ, ਉਹਦੇ ਮਾਂ ਬਾਪ ਉਹਨੂੰ ਦੇਖ ਕੇ ਖੁਸ਼ ਹੋਣ। ਉਹਦੇ ਲਈ ਦੁਆ ਜ਼ਰੂਰ ਕਰਿਓ, ਉਹਦੇ ਪਰਿਵਾਰ ਲਈ ਦੁਆ ਜ਼ਰੂਰ ਕਰਿਓ। ਮੈਨੂੰ ਦੋ ਪੰਕਤੀਆਂ ਬੜੀਆਂ ਪਿਆਰੀਆਂ ਯਾਦ ਆਉਂਦੀਆਂ ਕਿ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਜਦੋਂ ਛਾਂ ਚਲੀ ਜਾਂਦੀ ਹੈ ਤਾਂ ਜਿੰਨੀ ਮਰਜ਼ੀ ਛਾਂ ਦੇ ਦਿਓ, ਛਾਂ ਛਾਂ ਨਹੀਂ ਲੱਗਦੀ। ਅਤੇ ਜਦੋਂ ਸਿਰ ਦਾ ਤਾਜ ਹੀ ਚਲਾ ਜਾਵੇ, ਜਿਹੜੀ ਸ਼ੋਹਰਤ ਹੈ, ਦੌਲਤ ਹੈ, ਰੁਤਬੇ ਨੇ, ਉਹ ਪਿਓ ਨਾਲ ਹੀ ਸੋਹਣੇ ਲੱਗਦੇ ਨੇ। ਜੇ ਮਾਪੇ ਸਲਾਮਤ ਨੇ ਤਾਂ ਤੁਹਾਡੀ ਦੁਨੀਆ ਦੀ ਹਰ ਕਾਮਯਾਬੀ ਤੁਹਾਨੂੰ ਐਂ ਲੱਗਦਾ ਕਿ ਮੈਂ ਇਹ ਇਸ ਮੈਦਾਨ ਦੇ ਵਿੱਚ ਲੜ ਕੇ ਮੈਂ ਆਪਣੀ ਜਿੱਤ ਹਾਸਲ ਕੀਤੀ ਹੈ। ਪਰ ਹੁਣ ਲੱ- ਲੱਖਾਂ ਜਿੱਤਾਂ ਹਾਸਲ ਕਰ ਲਈਏ, ਜੋ ਮਰਜ਼ੀ ਹਾਸਲ ਕਰ ਲਈਏ, ਜਦੋਂ ਮਾਪੇ ਤੁਰ ਜਾਂਦੇ ਨੇ ਤਾਂ ਤੁਹਾਡੀਆਂ ਬੜੀਆਂ ਬੜੀਆਂ ਕਾਮਯਾਬੀਆਂ ਤੁਹਾਨੂੰ ਜ਼ੀਰੋ ਲੱਗਦੀਆਂ ਨੇ। ਮੈਂ ਤਾਂ ਹੁਣੀ ਅਜੇ ਥੋੜ੍ਹੇ ਦਿਨ ਪਹਿਲਾਂ ਅਜੇ ਅ- ਸਾਡੇ ਅੰਦਰ ਉਸ ਮਾਂ ਦਾ ਦਰਦ ਹੀ ਨਿਕਲਿਆ ਕਿ ਅੰਕਲ ਬਾਰੇ ਸੁਣ ਕੇ ਪਤਾ ਲੱਗਾ ਉਹ ਇੰਨੀ ਪਿਆਰੀ ਰੂਹ, ਜਦੋਂ ਅ, ਅੰਮੀ ਦੇ ਦਫਨ ਕਫਨ 'ਤੇ ਮਿਲਿਆ ਮੈਂ ਉਹਨਾਂ ਨੂੰ, ਉਹ ਇੱਦਾਂ ਬੱਚਿਆਂ ਵਾਂਗੂ ਰੋ ਰਹੇ ਸੀ। ਮੈਂ ਹੁਣੀ ਖਾਨ ਨੂੰ ਹੀ ਸਮਝਾ ਰਿਹਾ ਸੀ, ਮੈਂ ਕਿਹਾ ਨਾ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹ ਬੱਚੇ ਹੀ ਹੋ ਜਾਂਦੇ ਨੇ, ਤੇ ਬੱਚਾ ਜਿੱਦਾਂ ਇੱਕ ਬੱਚੇ ਦੀ ਜਿੱਦ ਫੜਦਾ ਕਿ ਮੈਂ ਉਸ ਬੱਚੇ ਨਾਲ ਜਾਣਾ, ਉਹ ਉਹਨਾਂ ਦਾ ਪਿਆਰ। ਇਹ ਮੈਂ ਤਾਂ ਇਸ ਗੱਲ ਨੂੰ ਇੱਕ ਹੋਰ ਪੋਜ਼ੀਟਿਵ ਮੈਸੇਜ ਇਹ ਲੈ ਕੇ ਚੱਲਿਆ ਇਸ ਗੱਲ ਤੋਂ ਕਿ ਜਿਹੜਾ ਪਿਆਰ ਸੀ ਨਾ, ਉਹ ਇਹ ਇਹ ਇਸ ਪਿਆਰ ਦੀ ਮਿਸਾਲ ਦੇ ਕੇ ਗਏ ਨੇ ਆਪਣੀ, ਕਿ ਜੋ ਉਹਨਾਂ ਦਾ ਆਪਸੀ ਪਿਆਰ ਸੀ ਉਹ ਇਸ ਦੁਨੀਆ 'ਚ ਵੀ ਇਕੱਠੇ ਸੀ ਅਤੇ ਉਸ ਦੁਨੀਆ 'ਚ ਵੀ ਇਕੱਠੇ ਗਏ ਨੇ। ਪਰ ਇਹ ਜਿਹੜਾ ਘਾਟਾ ਹੈ, ਖਾਨ ਨੂੰ ਘਾਟਾ ਪਿਆ, ਸਾਡਾ ਭਰਾ ਹੈ ਛੋਟਾ, ਇਹ ਸਾਡੇ ਪਰਿਵਾਰ ਦਾ ਘਾਟਾ ਹੈ। ਔਰ ਮਾਂ ਬਾਪ ਦਾ ਸਿਰ ਤੋਂ ਸਾਇਆ ਉੱਠਣਾ ਬੰਦੇ ਦੀ, ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮਾਂ ਬਾਪ ਦੀ ਖਿਦਮਤ ਕਰਦਿਆਂ, ਉਹਨਾਂ ਨੂੰ ਖੁਸ਼ ਕਰਦਿਆਂ, ਉਹਨਾਂ ਦੀ ਪਰਵਰਿਸ਼, ਉਹਨਾਂ ਦੀਆਂ ਦੁਆਵਾਂ ਮੰਗਦੇ ਹਾਂ, ਸਲਾਮਤੀਆਂ ਮੰਗਦੇ ਹਾਂ। ਪਰ ਜਦੋਂ ਮਾਪੇ ਚਲੇ ਜਾਂਦੇ ਨੇ ਤਾਂ ਫਿਰ ਬੰਦਾ ਖਾਲੀ ਹੋ ਜਾਂਦਾ। ਇਹ ਅੱਜ ਅਸੀਂ ਸਾਰੇ ਇਕੱਠੇ ਹਾਂ, ਪਰ ਜਿਹੜੀ ਅੱਜ ਦੀ ਰਾਤ ਉਹਨੇ ਇਕੱਲੇ ਨੇ ਕੱਟਣੀ ਹੈ, ਇਹ ਦਰਦ ਦੀ ਤਕਲੀਫ ਉਹਨੂੰ ਪਤਾ ਹੈ। ਮੈਂ ਜਿੰਨੇ ਤੁਸੀਂ ਖੜ੍ਹੇ ਹੋ ਮੀਡੀਆ ਸਭ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਿਆਰ ਕਰਦੇ ਹੋ। ਤੁਸੀਂ ਵੀ ਦੁਆ ਕਰਿਓ ਇਸ ਭਰਾ ਲਈ ਅਤੇ ਆਵਾਮ ਦੇ ਅੱਗੇ ਵੀ ਬੇਨਤੀ ਕਰਦਾ ਕਿ ਸਾਡੇ ਭਰਾ ਲਈ ਜ਼ਰੂਰ ਦੁਆ ਕਰਿਓ ਕਿ ਅੱਲਾਹ ਪਾਕ ਉਹਨੂੰ ਇਹ ਇਸ ਭਾਣੇ ਮੰਨਣ ਨੂੰ ਤਾਕਤ ਦੇਵੇ ਅਤੇ ਉਹਨੂੰ ਹੌਸਲਾ ਦੇਵੇ, ਉਹ ਆਪਣੀ ਜ਼ਿੰਦਗੀ 'ਚ ਅੱਗੇ ਹੋਰ ਵਧੇ ਅਤੇ ਕਾਮਯਾਬੀ ਦੇਖੇ, ਉਹਦੇ ਮਾਂ ਬਾਪ ਉਹਨੂੰ ਦੇਖ ਕੇ ਖੁਸ਼ ਹੋਣ। ਉਹਦੇ ਲਈ ਦੁਆ ਜ਼ਰੂਰ ਕਰਿਓ, ਉਹਦੇ ਪਰਿਵਾਰ ਲਈ ਦੁਆ ਜ਼ਰੂਰ ਕਰਿਓ।